ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। 2 ਸਤੰਬਰ, ਦਿਨ ਮੰਗਲਵਾਰ। ਮੈਂ ਆਪਦੇ ਭਾਈਚਾਰੇ ਨੂੰ ਹਰੀਕੇ ਵਾਲਾ ਹੈੱਡ ਤੋਂ ਜਿਹੜੀ ਆ 24 ਘੰਟਿਆਂ ਬਾਹਰ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ, ਪਰ ਅੱਜ ਕੋਈ ਚੰਗੀ ਖਬਰ ਨਹੀਂ ਮੈਂ ਦੇ ਰਿਹਾ, ਕਿਉਂਕਿ ਹਾਲਾਤ ਜਿਹੜੇ ਉਹ ਵਿਗੜਦੇ ਨਜ਼ਰ ਆਉਂਦੇ ਆ। ਜਿਹੜਾ ਅੱਜ ਦੀ ਡੇਟ ਦੇ ਵਿੱਚ 2 ਤਰੀਕ ਨੂੰ ਸਵੇਰੇ ਜਿਹੜਾ ਹਰੀਕੇ ਵਾਲੇ ਹੈੱਡ ਤੇ ਪਾਣੀ ਆ ਰਿਹਾ ਹੈ, ਮੈਂ ਸਮਝਣਾ ਜਿੱਦਣ ਦਾ ਫਲੱਡ ਆਇਆ, ਸਭ ਤੋਂ ਵੱਧ ਅੱਜ 2,90,000 ਪਾਣੀ ਦੀ ਆਮਦ ਆ। ਔਰ 2,74-75 ਹਜ਼ਾਰ ਪਾਣੀ ਜਿਹੜਾ ਉਹ ਥੱਲੇ ਰਿਲੀਜ਼ ਕੀਤਾ ਜਾ ਰਿਹਾ ਡਾਊਨ ਸਟ੍ਰੀਮ। ਔਰ ਪਿਛਲੇ 2 ਦਿਨਾਂ ਤੋਂ ਜਿਹੜੀ ਵਰਖਾ ਹੋ ਰਹੀ ਏ ਪੂਰੇ ਪੰਜਾਬ ਔਰ ਨਾਲ ਲੱਗਦੀਆਂ ਸਟੇਟਾਂ ਦੇ ਵਿੱਚ, ਔਰ ਹੁਣ ਵੀ ਮੈਂ ਜਦੋਂ ਵੀਡੀਓ ਸ਼ੂਟ ਕਰ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਮੀਂਹ ਪੈ ਰਿਹਾ ਹੈ। ਹੁਣ ਅਕਾਲ ਪੁਰਖ ਦੇ ਅੱਗੇ ਇਹੋ ਅਰਦਾਸ ਆ, ਮਾਲਕਾ, ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ, ਬਚਾ ਇਹਨੂੰ, ਜਿਵੇਂ ਵੀ ਬਚਾ ਸਕਦੇ ਹੋ ਬਚਾਓ। ਜਿਵੇਂ ਸਤਲੁਜ, ਬਿਆਸ ਦਰਿਆ ਨੇ ਅੱਗੇ ਕਹਿਰ ਢਾਇਆ ਤੇ ਹੁਣ ਜਿਹੜਾ ਸਤਲੁਜ ਆ, ਉਹ ਵੀ ਕਹਿਰਵਾਨ ਹੁੰਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਸਤਲੁਜ ਰੋਪੜ ਤੋਂ ਪਾਣੀ ਰਿਲੀਜ਼ ਕੀਤਾ, ਉਹ 20-22 ਘੰਟਿਆਂ ਦੇ ਵਿੱਚ ਇੱਥੇ ਪਹੁੰਚੇਗਾ ਔਰ ਪ੍ਰਸ਼ਾਸਨ ਦੇ ਜਿਹੜੇ ਉਹ ਸਾਹ ਫੁੱਲਦੇ ਨਜ਼ਰ ਆ ਰਹੇ ਆ। ਔਰ ਮੈਨੂੰ ਹੁਣੇ-ਹੁਣੇ ਪਤਾ ਲੱਗਾ, ਜਿਹੜੀ ਫਿਰੋਜ਼ਪੁਰ ਤੋਂ ਜਿਹੜੀ ਜਲੰਧਰ ਨੂੰ ਟ੍ਰੇਨ ਜਾਂਦੀ ਆ, ਉਹ ਮਖੂ ਰੋਕ ਦਿੱਤੀ ਗਈ ਏ। ਟ੍ਰੇਨਾਂ ਜਿਹੜੀਆਂ ਉਹ ਦਰਿਆ ਦੇ ਉੱਤੇ, ਸਤਲੁਜ ਦੇ ਉੱਤੋਂ ਗਿੱਦੜਵਿੰਡੀ ਵਾਲੇ ਪੁਲ ਤੋਂ ਜਿਹੜੀਆਂ ਰੋਕ ਦਿੱਤੀਆਂ ਗਈਆਂ ਨੇ। ਪਰ ਇੱਥੋਂ ਹੁਣ ਅੰਦਾਜ਼ਾ ਲੱਗ ਰਿਹਾ ਵੀ ਪਾਣੀ ਪਿੱਛੋਂ ਸਤਲੁਜ 'ਚ ਬਹੁਤ ਜ਼ਿਆਦਾ ਆ ਰਿਹਾ ਹੈ। ਜੇ ਸਤਲੁਜ ਦੇ ਵਿੱਚ ਪਾਣੀ ਆਉਂਦਾ ਹੈ ਤੇ ਪਿੱਛੇ ਕਈਆਂ ਥਾਵਾਂ ਤੇ ਤਬਾਹੀ ਮਚਾਵੇਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਬੰਨਾਂ, ਜਿੰਨੇ ਵੀ ਬੰਨ੍ਹ ਲੱਗਦੇ ਆ, ਜਿੰਨਾ ਵੀ ਸਾਡਾ ਭਾਈਚਾਰਾ ਹੈ, ਵੀ ਆਪਾਂ ਉਹਨਾਂ ਬੰਨਾਂ ਦੀ ਰਾਖੀ ਕਰੀਏ। ਸੋ ਇੰਨੀਆਂ ਬੇਨਤੀਆਂ ਕਰਦਾ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ, ਹੇ ਪਾਤਸ਼ਾਹ, ਸਾਡੇ ਤੇ ਕਿਰਪਾ ਕਰ। ਹਰੀਕੇ ਵਾਲੇ ਹੈੱਡ ਤੋਂ ਚੜ੍ਹਦੀ ਕਲਾ ਦਾ ਸੰਦੇਸ਼ ਹੀ ਕਹਿ ਸਕਦੇ ਹਾਂ। ਸੋ ਇੰਨੀਆਂ ਬੇਨਤੀਆਂ ਕਰਦਾ ਹਰੀਕੇ ਵਾਲੇ ਹੈੱਡ ਤੋਂ ਸਵੇਰ ਦੇ ਸਮੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਦੇ ਭਾਈਚਾਰੇ ਨੂੰ ਹਰੀਕੇ ਵਾਲਾ ਹੈੱਡ ਤੋਂ ਜਿਹੜੀ ਆ 24 ਘੰਟਿਆਂ ਬਾਹਰ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ, ਪਰ ਅੱਜ ਕੋਈ ਚੰਗੀ ਖਬਰ ਨਹੀਂ ਮੈਂ ਦੇ ਰਿਹਾ, ਕਿਉਂਕਿ ਹਾਲਾਤ ਜਿਹੜੇ ਉਹ ਵਿਗੜਦੇ ਨਜ਼ਰ ਆਉਂਦੇ ਆ। ਜਿਹੜਾ ਅੱਜ ਦੀ ਡੇਟ ਦੇ ਵਿੱਚ 2 ਤਰੀਕ ਨੂੰ ਸਵੇਰੇ ਜਿਹੜਾ ਹਰੀਕੇ ਵਾਲੇ ਹੈੱਡ ਤੇ ਪਾਣੀ ਆ ਰਿਹਾ ਹੈ, ਮੈਂ ਸਮਝਣਾ ਜਿੱਦਣ ਦਾ ਫਲੱਡ ਆਇਆ, ਸਭ ਤੋਂ ਵੱਧ ਅੱਜ 2,90,000 ਪਾਣੀ ਦੀ ਆਮਦ ਆ ਔਰ 2,74,000-75,000 ਪਾਣੀ ਜਿਹੜਾ ਉਹ ਥੱਲੇ ਰਿਲੀਜ਼ ਕੀਤਾ ਜਾ ਰਿਹਾ ਡਾਊਨ ਸਟ੍ਰੀਮ। ਔਰ ਪਿਛਲੇ 2 ਦਿਨਾਂ ਤੋਂ ਜਿਹੜੀ ਵਰਖਾ ਹੋ ਰਹੀ ਏ ਪੂਰੇ ਪੰਜਾਬ ਔਰ ਨਾਲ ਲੱਗਦੀਆਂ ਸਟੇਟਾਂ ਦੇ ਵਿੱਚ, ਔਰ ਹੁਣ ਵੀ ਮੈਂ ਜਦੋਂ ਵੀਡੀਓ ਸ਼ੂਟ ਕਰ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਵੀ ਮੀਂਹ ਪੈ ਰਿਹਾ ਹੈ। ਹੁਣ ਅਕਾਲ ਪੁਰਖ ਦੇ ਅੱਗੇ ਇਹੋ ਅਰਦਾਸ ਆ, ਮਾਲਕਾ, ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ, ਬਚਾ ਇਹਨੂੰ, ਜਿਵੇਂ ਵੀ ਬਚਾ ਸਕਦੇ ਹੋ ਬਚਾਓ। ਜਿਵੇਂ ਸਤਲੁਜ, ਬਿਆਸ ਦਰਿਆ ਨੇ ਅੱਗੇ ਕਹਿਰ ਢਾਇਆ ਤੇ ਹੁਣ ਜਿਹੜਾ ਸਤਲੁਜ ਆ, ਉਹ ਵੀ ਕਹਿਰਵਾਨ ਹੁੰਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਸਤਲੁਜ ਰੋਪੜ ਤੋਂ ਪਾਣੀ ਰਿਲੀਜ਼ ਕੀਤਾ, ਉਹ 20-22 ਘੰਟਿਆਂ ਦੇ ਵਿੱਚ ਇੱਥੇ ਪਹੁੰਚੇਗਾ ਔਰ ਪ੍ਰਸ਼ਾਸਨ ਦੇ ਜਿਹੜੇ ਉਹ ਸਾਹ ਫੁੱਲਦੇ ਨਜ਼ਰ ਆ ਰਹੇ ਆ। ਔਰ ਮੈਨੂੰ ਹੁਣੇ-ਹੁਣੇ ਪਤਾ ਲੱਗਾ, ਜਿਹੜੀ ਫਿਰੋਜ਼ਪੁਰ ਤੋਂ ਜਿਹੜੀ ਜਲੰਧਰ ਨੂੰ ਟ੍ਰੇਨ ਜਾਂਦੀ ਆ, ਉਹ ਮਖੂ ਰੋਕ ਦਿੱਤੀ ਗਈ ਏ। ਟ੍ਰੇਨਾਂ ਜਿਹੜੀਆਂ ਉਹ ਦਰਿਆ ਦੇ ਉੱਤੇ, ਸਤਲੁਜ ਦੇ ਉੱਤੋਂ ਗਿੱਦੜਵਿੰਡੀ ਵਾਲੇ ਪੁਲ ਤੋਂ ਜਿਹੜੀਆਂ ਰੋਕ ਦਿੱਤੀਆਂ ਗਈਆਂ ਨੇ। ਪਰ ਇੱਥੋਂ ਹੁਣ ਅੰਦਾਜ਼ਾ ਲੱਗ ਰਿਹਾ ਵੀ ਪਾਣੀ ਪਿੱਛੋਂ ਸਤਲੁਜ 'ਚ ਬਹੁਤ ਜ਼ਿਆਦਾ ਆ ਰਿਹਾ ਹੈ। ਜੇ ਸਤਲੁਜ ਦੇ ਵਿੱਚ ਪਾਣੀ ਆਉਂਦਾ ਹੈ ਤੇ ਪਿੱਛੇ ਕਈਆਂ ਥਾਵਾਂ ਤੇ ਤਬਾਹੀ ਮਚਾਵੇਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਬੰਨਾਂ, ਜਿੰਨੇ ਵੀ ਬੰਨ੍ਹ ਲੱਗਦੇ ਆ, ਜਿੰਨਾ ਵੀ ਸਾਡਾ ਭਾਈਚਾਰਾ ਹੈ, ਵੀ ਆਪਾਂ ਉਹਨਾਂ ਬੰਨਾਂ ਦੀ ਰਾਖੀ ਕਰੀਏ। ਸੋ ਇੰਨੀਆਂ ਬੇਨਤੀਆਂ ਕਰਦਾ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ, ਹੇ ਪਾਤਸ਼ਾਹ, ਸਾਡੇ ਤੇ ਕਿਰਪਾ ਕਰ। ਹਰੀਕੇ ਵਾਲੇ ਹੈੱਡ ਤੋਂ ਚੜ੍ਹਦੀ ਕਲਾ ਦਾ ਸੰਦੇਸ਼ ਹੀ ਕਹਿ ਸਕਦੇ ਆਂ। ਸੋ ਇੰਨੀਆਂ ਬੇਨਤੀਆਂ ਕਰਦਾ ਹਰੀਕੇ ਵਾਲੇ ਹੈੱਡ ਤੋਂ ਸਵੇਰ ਦੇ ਸਮੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।